ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਪਹਿਲੀ ਵਾਰ ਹੋਈ ਚੋਣ ਦਾ ਅਮਲ ਸ਼ਾਂਤੀਪੂਰਨ ਢੰਗ ਦੇ ਨਾਲ ਮੁਕੰਮਲ ਹੋ ਗਿਆ ਹੈ ਤੇ ਇਹਨਾਂ ਚੋਣਾਂ ਦੇ ਵਿੱਚ ਉਣਹੱਤਰ ਫੀਸਦੀ ਵੋਟਾਂ ਪੋਲ ਹੋਈਆਂ ਨੇ। ਚੋਣ ਨਤੀਜਿਆਂ ਦੇ ਵਿੱਚ ਝੀਂਡਾ ਧੜਾ ਭਾਰੂ ਰਿਹਾ ਹੈ, ਜਦਕਿ ਅੱਧਿਆਂ ਤੋਂ ਵੱਧ ਸੀਟਾਂ ਤੇ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ ਹੈ। ਇਹਨਾਂ ਚੋਣਾਂ ਦੇ ਵਿੱਚ ਪੰਥਕ ਦਲ ਝੀਂਡਾ ਦੇ ਪ੍ਰਧਾਨ Jagdish singh ਝੀਂਡਾ, ਸਿੱਖ ਸਮਾਜ ਸੰਗਠਨ ਦੇ ਪ੍ਰਧਾਨ ਦੀਦਾਰ ਸਿੰਘ ਨਲ ਅਤੇ ਹਰਿਆਣਾ ਸਿੱਖ ਪੰਥਕ ਦਲ ਦੇ ਪ੍ਰਧਾਨ ਬਲਦੇਵ ਸਿੰਘ ਕਿਆਮਪੁਰੀ ਨੇ ਜਿੱਤ ਹਾਸਲ ਕੀਤੀ ਹੈ। Jagdish singh ਝੀਂਡਾ ਨੇ ਵਾਰਡ ਨੰਬਰ ਅਠਾਰਾਂ ਅਸੰਧ ਤੋਂ ਉੱਨੀ ਸੌ ਇਕਤਾਲੀ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਹੈ। ਝੀਂਡਾ ਨੇ ਬਿਆਲੀ ਸੌ ਸੋਲਾਂ ਵੋਟਾਂ ਹਾਸਲ ਕੀਤੀਆਂ। ਉਹਨਾਂ ਦੇ ਵਿਰੋਧੀ ਬਲਕਾਰ ਸਿੰਘ ਨੂੰ ਬਾਈ ਸੌ ਪਝੱਤਰ ਵੋਟਾਂ ਪਈਆਂ। ਇਸੇ ਤਰ੍ਹਾਂ ਸਿੱਖ ਸਮਾਜ ਸੰਗਠਨ ਦੇ ਪ੍ਰਧਾਨ ਦੀਦਾਰ ਸਿੰਘ ਨਲਵੀ ਵਾਰਡ ਨੰਬਰ ਤੇਰਾਂ ਸ਼ਾਹਬਾਦ ਤੋਂ ਦੋ ਸੌ ਵੋਟਾਂ ਦੇ ਫਰਕ ਦੇ ਨਾਲ ਜੇਤੂ ਕਰਾਰ ਦਿੱਤੇ ਗਏ। ਨਲਵੀ ਨੂੰ ਚੌਵੀ ਸੌ ਪਚਾਸੀ ਵੋਟਾਂ ਪਈਆਂ, ਜਦਕਿ ਉਹਨਾਂ ਦੇ ਵਿਰੋਧੀ ਨੂੰ ਬਾਈ ਸੌ ਪਚਾਸੀ ਵੋਟਾਂ ਪਈਆਂ। ਵਾਰਡ ਨੰਬਰ ਦਸ ਬਿਲਾਸਪੁਰ ਹਰਿਆਣਾ ਤੋਂ ਸਿੱਖ ਪੰਥਕ ਦਲ ਦੇ ਪ੍ਰਧਾਨ ਬਲਦੇਵ ਸਿੰਘ ਕਿਆਮਪੁਰੀ ਨੇ ਦੋ ਸੌ ਉਣੰਜਾ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਅਠਾਰਾਂ ਸੀਟਾਂ ਤੇ ਜਿੱਤ ਹਾਸਲ ਕਰਨ ਦਾ ਦਾਅਵਾ ਕੀਤਾ ਹੈ।
ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮ ਸਦਕਾ ਅੱਜ ਆਪਣੀ ਜਿੱਤ ਹੋਈ ਹੈ। ਮੇਰੀ ਜਿੱਤ ਨਹੀਂ ਹੋਈ, ਸਮੁੱਚੇ ਹਲਕੇ ਦੀ ਜਿੱਤ ਹੋਈ ਹੈ, ਸਮੁੱਚੇ ਨਗਰਾਂ ਦੀ ਜਿੱਤ ਹੋਈ ਹੈ। ਗਿਆਰਾਂ ਪਿੰਡਾਂ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ, ਹਰ ਮਾਂ, ਹਰ ਭੈਣ ਦੀ ਜਿੱਤ ਹੋਈ ਹੈ, ਜੋ ਹਰ ਰੋਜ਼ ਦਾਸ ਲਈ ਅਰਦਾਸਾਂ ਕਰਦੇ ਸੀ। ਵਿਦੇਸ਼ਾਂ ਵਿੱਚ ਸੰਗਤ ਬੈਠੀ ਹੈ ਜੋ ਹਰ ਰੋਜ਼ ਦਾਸ ਲਈ ਅਰਦਾਸਾਂ ਕਰਦੀ ਸੀ, ਸਭ ਦੀ ਜਿੱਤ ਹੋਈ ਹੈ। ਇਕੱਲਾ ਬਿੰਦਰ ਸਿੰਘ ਨਹੀਂ ਜਿੱਤਿਆ, ਪੂਰਾ ਹਲਕਾ ਜਿੱਤਿਆ ਅਤੇ ਅੱਜ ਸੱਚ ਦੀ ਜਿੱਤ ਹੋਈ ਹੈ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ।
जो ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ के प्रधान रह चुके हैं संत बाबा Baljeet Singh, आपके प्रतिद्वंदी थे, तो उनको आपने हराया है, आपको कैसे लग रहा है?
ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਆ। ਸ ਮੈਂ ਨਹੀਂ ਹਰਾਇਆ, ਸੰਗਤ ਨੇ ਹਰਾਇਆ। ਅਤੇ ਦ ਦੂਜੀ ਗੱਲ ਇਹ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਚਨ ਹੈ, ਚਿੜੀਆਂ ਨਾਲ ਆਵਾਜ਼ ਲੜਾਵਾਂ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਬਚਨ ਫਿਰ ਦੁਹਰਾਏ ਗਏ। ਜਿਵੇਂ ਬਚਿੱਤਰ ਸਿੰਘ ਨੇ ਇੱਕ ਹਾਥੀ ਨੂੰ ਨਾਗਣੀ ਮਾਰ ਗਈ ਸੀ, ਅੱਜ ਉਹ ਫਿਰ ਇਤਿਹਾਸ ਦੁਹਰਾਇਆ ਗਿਆ। ਸਮੁੱਚੀ ਸੰਗਤ ਦਾ, ਸਮੁੱਚੇ ਹਲਕੇ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਇਹ ਪੂਰੇ ਹਰਿਆਣੇ ਦੀ ਚਾਲੀ ਸੀਟਾਂ ਵਿੱਚੋਂ ਇਹ ਹੋਰ ਸੀਟ ਸੀ, ਅੱਜ ਜਿਹੜੀ ਜਿੱਤ ਹੋਈ ਹੈ ਪੂਰੇ ਹਲਕੇ ਦੀ ਜਿੱਤ ਹੋਈ ਹੈ ਅਤੇ ਇਹ ਜਿਹੜੀ ਗੱਲ ਹੈ, ਇਹ ਜਿਹੜੀ ਜਿੱਤ ਹੈ ਪੂਰੇ ਵਰਲਡ ਲੈਵਲ ਤੱਕ ਛਾਊਗੀ। ਗੁਰੂ ਸਾਹਿਬ ਅਪਾਰ ਕਿਰਪਾ ਕਰਨ।
ਸਿੱਖ ਸੰਗਤੋਂ को क्या कहना चाहोगे?
ਸਮੁੱਚੀ ਸਿੱਖ ਸੰਗਤ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਬੱਚੇ ਬੱਚੇ ਨੂੰ ਵਧਾਈ ਦੇਣਾ ਚਾਹੁੰਦਾ ਅਤੇ ਮੈਂ ਇਹ ਕਹਿਣਾ ਵੀ ਸੱਚ ਦੀ ਜਿੱਤ ਹੋਈ ਹੈ। ਪ੍ਰੇਮ ਭਾਵਨਾ ਨਾਲ ਰਹਿਣਾ, ਏਕਤਾ ਅਤੇ ਇਤਫਾਕ ਨਾਲ ਰਹਿਣਾ, ਕਿਸੇ ਤਰ੍ਹਾਂ ਦਾ ਕੋਈ ਮਾਹੌਲ ਗਲਤ ਕ੍ਰੀਏਟ ਨਾ ਕਰੇ। ਕੋਈ ਸ਼ਰਾਰਤੀ ਅਨਸਰ ਪਹਿਲਾਂ ਵੀ ਕਰਦੇ ਰਹੇ ਸ਼ਰਾਰਤਾਂ, ਸ਼ਾਇਦ ਅੱਜ ਵੀ ਕਰ ਸਕਦੇ ਨੇ, ਪਰ ਉਹਨਾਂ ਤੋਂ ਸੁਚੇਤ ਰਹੋ, ਪਿਆਰ ਨਾਲ ਰਹੋ, ਏਕਤਾ ਅਤੇ ਇਤਫਾਕ ਨਾਲ ਰਹੋ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ।
ਸਿੱਖ ਸੰਗਤ को क्या कहना चाहोगे? वो आगे रणनीति क्या रहेगी?
ਅੱਗੇ ਰਣਨੀਤੀ ਧਰਮ ਪ੍ਰਚਾਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮ ਸਦਕਾ ਪਹਿਲਾਂ ਵੀ ਕਰ ਰਹੇ ਹਾਂ, ਹੁਣ ਦੁੱਗਣਾ ਤਿੱਗਣਾ ਚੌਗੁਣਾ ਕਰਕੇ ਮੋੜਾਂਗੇ। ਗੁਰੂ ਗੁਰੂ ਕੀ ਸੰਗਤ ਨੇ ਜੋ ਆਸਾਂ ਸਾਡੇ 'ਤੇ ਲਾਈਆਂ ਨੇ, ਗੁਰੂ ਸਾਹਿਬ ਦੀ ਅਪਾਰ ਕਿਰਪਾ ਸਦਕਾ ਪੂਰੀਆਂ ਕਰਾਂਗੇ, ਚੜ੍ਹਦੀ ਕਲਾ ਨਾਲ ਪੂਰੀਆਂ ਕਰਾਂਗੇ।
हरियाणा सिख गुरुद्वारा प्रबंधक कमेटी के जो आज चुनाव हुए थे, वो पूरी तरह से शांतिपूर्ण तरीके से हुए थे। चार वार्ड हमारे पास कालांवाली सब डिवीज़न में थे, इसमें वार्ड नंबर पैंतीस, छत्तीस, सैंतीस और अड़तीस थे। चारों के नतीजे हमने घोषित कर दिए हैं। नतीजे इस प्रकार से हैं। वार्ड नंबर पैंतीस जो कि कालांवाली का था, यहाँ से बिंदर सिंह जी विजय हुए हैं। वार्ड नंबर छत्तीस रोड़ी से है और यहाँ से कुलदीप सिंह जी विजय हुए हैं। वार्ड नंबर सैंतीस बड़ा गुड़ा है, यहाँ से अमृतपाल सिंह जी विजय हुए हैं। और वार्ड नंबर अड़तीस पीपली है, जहाँ से जगतार सिंह जी विजय हुए हैं। सबसे कम मार्जिन की जो विजय रही है हमारी पीपली की थी, वो चालीस वोटों की थी और बाकी अलग अलग कॉन्स्टिट्यूंसी वाइज थी।